Ghaggar ਦਾ ਮਸਲਾ ਗੰਭੀਰ ਹੈ ਔਰ ਇਸ ਦੇ ਕਰਕੇ ਹਰ ਸਾਲ ਹੀ ਕਿਸਾਨਾਂ ਦੇ ਹੜ੍ਹ ਆਉਂਦੇ ਹੈ, ਤਬਾਹੀ ਹੁੰਦੀ ਹੈ ਔਰ ਇਹਨਾਂ ਨੂੰ ਦੇਖਣ ਦੇ ਲਈ ਰਾਜਨੀਤਿਕ ਨੇਤਾ ਆਗੂ ਆਉਂਦੇ ਹੈ। ਘੱਗਰ ਦਾ ਜਿਹੜਾ ਮਸਲਾ ਹੈ ਉਹ ਕਿਸ ਤਰ੍ਹਾਂ ਹੱਲ ਹੋਵੇ। ਦੂਸ਼ਣਬਾਜ਼ੀ ਕਰਕੇ ਕੋਈ ਮਸਲੇ ਦਾ ਹੱਲ ਨਹੀਂ ਹੈ। ਸਭ ਨੂੰ ਮਿਲ ਕੇ ਪੰਜਾਬ ਦੀ ਭਲਾਈ ਦੇ ਲਈ ਸਾਰੇ ਜਥੇਬੰਦੀ, ਸਾਰੇ ਰਾਜਨੀਤਿਕ ਪਾਰਟੀਆਂ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਾਹੀਦਾ ਹੈ ਕਿ ਸਾਰੀ ਰਾਜਨੀਤਿਕ ਪਾਰਟੀ ਆਗੂਆਂ ਨਾਲ ਲੈ ਕੇ ਪ੍ਰਧਾਨ ਮੰਤਰੀ ਨਾਲ ਸੰਪਰਕ ਕੀਤਾ ਜਾਵੇ ਤਾਂ ਕਿ ਪੰਜਾਬ ਨੂੰ ਆਉਣ ਵਾਲੇ ਵਕਤ ਵਿੱਚ ਵੀ ਜਿਹੜੇ ਹੜ੍ਹ ਆਉਂਦੇ ਉਹਨਾਂ ਤੋਂ ਬਚਾਇਆ ਜਾ ਸਕੇ। ਜਿਹੜੇ ਘੱਗਰ, ਜਿਹੜੇ ਜਿੰਨੇ ਦਰਿਆ ਹੈ ਉਹਨਾਂ ਦੇ ਡੈਮ ਬਣੇ ਹੈ, ਉਹਨਾਂ ਨੂੰ ਸਾਫ਼ ਕੀਤਾ ਜਾਵੇ, ਕਿਉਂਕਿ ਉਹਦੇ ਵਿੱਚ ਵੀ ਗਾਦ ਭਰੀ ਹੈ, ਮਿੱਟੀ ਹੈ, ਉਸ ਕਰਕੇ ਵੀ ਉਸਦੀ ਕਪੈਸਿਟੀ ਵੱਧ ਸਕਦੀ ਹੈ। ਇਹ ਪ੍ਰੋਜੈਕਟ ਕਾਫੀ ਹੈ ਜਿਹੜੇ ਕਿ ਪੰਜਾਬ ਦੇ ਵਿੱਚ ਖਾਸ ਤੌਰ ਕਿਸਾਨਾਂ ਦੀ ਫਸਲਾਂ ਦਾ ਬੀਮਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਬੀਮਾ ਹੋ ਜਾਏਗਾ ਤਾਂ ਫਸਲਾਂ ਨੂੰ ਉਸ ਤੋਂ ਵੀ ਜਿਹੜਾ ਨੁਕਸਾਨ ਹੋ ਜਾਏ ਉਹਦੀ ਭਰਪਾਈ ਹੋ ਜਾਣੀ ਹੈ। ਅਸੀਂ ਪ੍ਰੇਮ ਸਿੰਘ ਚੰਦੂ ਮਾਜਰਾ ਪਹੁੰਚੇ, ਇੱਥੇ ਸੀਨੀਅਰ ਅਕਾਲੀ ਲੀਡਰ ਹੈ ਔਰ ਇਹ ਮੁੱਖ ਰਹੇ ਹੋ ਲਗਾਤਾਰ, ਕਿਆ ਕਹੋਗੇ, ਕਿਸ ਤਰ੍ਹਾਂ ਹੱਲ ਹੋ ਸਕਦਾ ਹੈ?
ਪਟਿਆਲਾ, ਸੰਗਰੂਰ, ਮਾਨਸਾ ਤੱਕ ਜਿਹੜਾ ਇਹ ਨੁਕਸਾਨ ਘੱਗਰ ਕਰਦਾ, ਇਹ ਬੜਾ ਚਿੰਤਾ ਵਾਲੀ ਗੱਲ ਆ। ਔਰ ਜਦੋਂ ਮੈਂ ਪਹਿਲੀ ਵਾਰੀ ਮੈਂਬਰ ਪਾਰਲੀਮੈਂਟ ਬਣਿਆ, ਪਹਿਲੀ ਵਾਰੀ ਭਾਰਤ ਦੀ ਲੋਕ ਸਭਾ ਵਿੱਚ ਘੱਗਰ ਦਾ ਨਾਂ ਆਇਆ ਤੇ ਫਿਰ ਇੱਕ ਵਾਰੀ ਨਹੀਂ, ਮੇਰਾ ਖਿਆਲ ਕਈ ਦਰਜਨ ਵਾਰ ਘੱਗਰ ਦਾ ਮਸਲਾ ਲੋਕ ਸਭਾ ਵਿੱਚ ਉਠਾਇਆ। ਉਹਦੇ ਸਦਕਾ ਫਿਰ ਇੱਥੇ ਪ੍ਰੋਜੈਕਟ ਬਣਿਆ ਸੱਤ ਸੌ ਕਰੋੜ ਦਾ, ਜੀਟੀ ਰੋਡ ਵਾਲੇ ਤੋਂ ਲੈ ਕੇ ਅੱਗੇ ਚਾਂਦਪੁਰ ਤੱਕ ਦਾ ਇਹ ਪ੍ਰੋਜੈਕਟ ਸੀ। ਮਤਲਬ ਪਹਿਲੇ ਫੇ ਤਿੰਨ ਫੇਜ਼ ਸੀ। ਪਹਿਲੇ ਫੇਜ਼ ਦੇ ਵਿੱਚ ਖਨੌਰੀ ਤੋਂ ਮਕੋੜ ਸਾਹਿਬ ਤੱਕ ਇੱਕ ਸੌ ਛੱਤੀ ਕਰੋੜ ਰੁਪਈਆ ਲਾ ਕੇ ਦੋਨੇ ਪਾਸੇ ਬੰਨ੍ਹ ਮਜ਼ਬੂਤ ਕਰਕੇ, ਘੱਗਰ ਨੂੰ ਚੌੜਾ ਕਰਕੇ, ਘੱਗਰ ਨੂੰ ਡੂੰਘਾ ਕਰਕੇ, ਵਿੰਗ ਕੱਢ ਕੇ ਅਸੀਂ ਉਹ ਮੁਕੰਮਲ ਕਰ ਲਿਆ। ਬਦਕਿਸਮਤੀ ਨਾਲ ਹਰਿਆਣਾ ਗੌਰਮੈਂਟ ਨੇ ਸੀ ਡਬਲਿਊ ਸੀ ਦੇ ਵਿੱਚ ਅਰਜ਼ੀ ਦਿੱਤੀ, ਸਟੇ ਲਾਤੀ ਤੇ ਰੋਕ ਲੱਗਣ ਕਰਕੇ ਮੁੜ ਕੇ ਉਹ ਪ੍ਰੋਜੈਕਟ 'ਤੇ ਕੰਮ ਹੀ ਨਹੀਂ ਹੋਇਆ। ਅੱਜ ਵੀ ਮੈਂ ਕਹਿਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਕਿ ਉਹ ਹਿੰਮਤ ਕਰਕੇ ਉਹ ਸਟੇ ਜਿਹੜੀ ਖੁਲਵਾਉਣ ਹਰਿਆਣਾ ਦੇ ਵੱਲੋਂ ਜਿਹੜੀ ਸੀ ਡਬਲਿਊ ਸੀ ਵਿੱਚ ਪਾਈ ਹੋਈ ਆ। ਜੇ ਉਹ ਸਟੇ ਖਤਮ ਹੋ ਜੇ ਤਾਂ ਇਹ ਸਾਡੇ ਘੱਗਰ ਦੇ ਦੋਵੇਂ ਫੇਜ਼ ਜਿਹੜੇ ਬਾਕੀ ਰਹਿ ਗਏ ਉਹ ਮੁਕੰਮਲ ਹੋ ਜਾਣ, ਤਾਂ ਇੱਕ ਏਕੜ ਫਸਲ ਵੀ ਇਸ ਇਲਾਕੇ ਦੀ ਖਤਮ ਨਹੀਂ ਹੋ, ਨੁਕਸਾਨ ਨਹੀਂ ਹੋ ਸਕਦਾ ਘੱਗਰ ਤੋਂ, ਇਹ ਮੈਂ ਦਾਅਵੇ ਨਾਲ ਕਹਿਣਾ।
ਜੇ ਦੋਨੋਂ ਸਟੇਟਾਂ ਨਹੀਂ ਕਰਦੀ, ਸੈਂਟਰ ਵੀ ਨਾਲ ਵੀ ਮੰਨ ਲਓ ਕੋਈ ਸੰਪਰਕ ਤੁਹਾਡੇ ਵੱਲੋਂ?
ਦੇਖੋ, ਸਾਡੇ ਵੱਲੋਂ ਮੈਂ ਇਹੀ ਗੱਲ ਕਹੀ ਆ ਵੀ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਲੀਡ ਕਰਨਾ ਚਾਹੀਦਾ, ਜਾਂ ਸੰਸਦ ਦੇ ਮੈਂਬਰਾਂ ਨੂੰ ਲੈ ਕੇ ਸਾਬਕਾ ਸੰਸਦ ਮੈਂਬਰਾਂ ਨੂੰ ਨਾਲ ਲੈ ਜਾਣ ਜਿਨ੍ਹਾਂ ਨੇ ਵਾਰ-ਵਾਰ ਮਸਲਾ ਉਠਾਉਂਦੇ ਰਹੇ ਨੇ ਤਜਰਬਾ, ਤੇ ਮੈਂਬਰ ਪਾਰਲੀਮੈਂਟ ਤੇ ਫਾਰਮਰ ਮੈਂਬਰ ਪਾਰਲੀਮੈਂਟ ਜਾ ਕੇ ਪ੍ਰਧਾਨ ਮੰਤਰੀ ਜੀ ਕੋਲ ਮੁੱਖ ਮੰਤਰੀ ਸਾਹਿਬ ਜੇ ਲੈ ਕੇ ਜਾਣਗੇ ਤਾਂ ਮੈਨੂੰ ਪੂਰਾ ਯਕੀਨ ਆ, ਇੱਕ ਤਾਂ ਇਹ ਜਿਹੜੀ ਸੀ ਡਬਲਿਊ ਸੀ ਵਿੱਚ ਅਰਜ਼ੀ ਪਈ ਆ ਇਹ ਖਤਮ ਹੋ ਸਕਦੀ ਹੈ, ਸਟੇ ਖਤਮ ਹੋ ਸਕਦੀ ਆ। ਦੂਜਾ ਜਿਹੜਾ ਡਿਜ਼ਾਸਟਰ ਫੰਡ ਆ ਉਹਨੂੰ ਵਰਤਣ ਦੇ ਜਿਹੜੇ ਮਨੇ ਸ਼ਰਤਾਂ ਨੇ ਉਹ ਰਿਲੈਕਸ ਕਰਾਈਆਂ ਜਾ ਸਕਦੀਆਂ ਨੇ। ਤੀਜਾ ਸਭ ਤੋਂ ਵੱਡੀ ਅਹਿਮ ਲੋੜ ਆ ਵੀ ਫਸਲ ਬੀਮਾ ਯੋਜਨਾ ਦੀ। ਹਿੰਦੁਸਤਾਨ ਦੇ ਵਿੱਚ ਇਕੱਲਾ ਪੰਜਾਬ ਆ ਜਿਹੜਾ ਖੇਤੀ ਸੈਕਟਰ ਇੰਸ਼ੋਰੈਂਸ ਵਿੱਚ ਆਇਆ ਹੀ ਨਹੀਂ। ਸੋ ਅੱਜ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਪੰਜਾਬ ਨੂੰ ਭਾਗੀਦਾਰ ਬਣਾਉਣ ਲਈ ਸ਼ਰਤਾਂ ਪੰਜਾਬ ਦੇ ਅਨੁਸਾਰ ਮਨਾ ਕੇ ਉਹ ਹਿੱਸੇਦਾਰ ਪੰਜਾਬ ਨੂੰ ਜੇ ਬਣਾਇਆ ਜਾਵੇ ਤਾਂ ਪੰਜਾਬ ਦੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕਦੀ ਹੈ। ਨਹੀਂ ਆ ਸੋਲਾਂ ਸੌ ਕਰੋੜ ਲਾ ਲਓ, ਜਾਂ ਹੁਣ ਅਸੀਂ ਇੱਕ ਲੱਖ ਰੁਪਈਆ ਦੇ ਕੇ ਇੱਕ ਹਜ਼ਾਰ ਡੀਲ ਲੀਟਰ ਤੇਲ ਦੇਤਾ, ਇਹਨਾਂ ਨਾਲ ਕੁਝ ਨਹੀਂ ਬਣਨਾ। ਅਸਲੀ ਮਾਇਨਿਆਂ ਵਿੱਚ ਨੁਕਸਾਨ ਦੀ ਭਰਪਾਈ ਜੇ ਹੋ ਸਕਦੀ ਆ ਤਾਂ ਖੇਤੀ ਸੈਕਟਰ ਨੂੰ ਮਤਲਬ ਇੰਸ਼ੋਰ ਕਰਨਾ ਹੋ ਸਕਦੀ ਆ, ਬੀਮਾ ਯੋਜਨਾ 'ਚ ਲਿਆ ਕੇ ਹੋ ਸਕਦੀ ਆ। ਉਹ ਕੇਂਦਰ ਤੇ ਸੂਬਾ ਸਰਕਾਰਾਂ ਕਿਸ਼ਤ ਭਰਨ ਜਾਂ ਮੰਡੀ ਬੋਰਡ ਕਿਸ਼ਤ ਭਰੇ ਤੇ ਸ਼ਰਤਾਂ ਨਰਮ ਕੀਤੀਆਂ ਜਾਣ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਪੰਜਾਬ ਨੂੰ ਲਿਆਂਦਾ ਜਾਵੇ, ਦੂਜੇ ਜਾਂ ਫਿਰ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਲੈ ਕੇ ਆਵੇ।
ਤਾਂ ਹੀ ਪੰਜਾਬ ਦਾ ਕਿਸਾਨ ਬਚ ਸਕਦਾ।
ਜੇ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਲੈ ਕੇ ਆਏਗੀ ਤਾਂ ਵੀ ਮੈਂ ਸਮਝਦਾ ਪੰਜਾਬ ਦੇ ਖੇਤੀ ਸੈਕਟਰ ਬਚ ਪਾਏਗਾ। ਅਦਰਵਾਈਜ਼ ਤਾਂ ਲੀਪਾ ਪੋਚੀ ਆ, ਵਕਤੀ ਗੱਲਾਂ ਨੇ। ਜੇ ਸਥਾਈ ਲੋਕਾਂ ਦੀ ਕੋਈ ਸੇਵਾ ਕਰਨੀ ਆ ਤਾਂ ਆਲ ਪਾਰਟੀ ਮੀਟਿੰਗ ਬੁਲਾ ਕੇ ਸਥਾਈ ਹੱਲ ਲੱਭਣ ਦੇ ਤਰੀਕੇ ਲੱਭ ਕੇ ਮੁੱਖ ਮੰਤਰੀ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਹੈ, ਜਾਂ ਫਿਰ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਆ ਉਹਨੂੰ ਦਿੱਲੀ ਦੇ ਵਕੀਲ ਬਣਨ ਦੀ ਥਾਂ ਪੰਜਾਬ ਦੇ ਵਕੀਲ ਬਣਨ। ਉਹ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ ਜਾਖੜ ਸਾਹਿਬ, ਉਹਨਾਂ ਉਹ ਅਗਵਾਈ ਕਰ ਲੈਣ। ਜੇ ਮਾਨ ਸਾਹਿਬ ਨਹੀਂ ਮੰਨਦੇ ਤਾਂ ਉਹ ਅਗਵਾਈ ਕਰ ਲੈਣ, ਉਹਨਾਂ ਦੀ ਪਾਰਟੀ ਦਾ ਰਾਜ ਆ। ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਨੂੰ ਕੁਝ ਮਿਲੇ, ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਦੇ ਇਸ ਔਖੀ ਮੁਸੀਬਤ ਦੇ ਸਮੇਂ ਕੇਂਦਰ ਜਿਹੜੀ ਆ ਮਦਦ ਕਰੇ, ਪਰ ਉਹ ਮਦਦ ਤਾਂ ਹੀ ਕਰੇਗੀ, ਸਾਨੂੰ ਚੰਗੀ ਤਰ੍ਹਾਂ ਪਤਾ, ਜੇ ਅਸੀਂ ਆਪਣਾ ਪੱਖ ਰੱਖਾਂਗੇ, ਆਪਣਾ ਕੇਸ ਰੱਖਾਂਗੇ।
ਕੇਂਦਰ ਕਹਿੰਦਾ ਬਾਰਾਂ ਹਜ਼ਾਰ ਕਰੋੜ ਰੁਪਏ ਪੰਜਾਬ ਕੋਲ ਪਹਿਲਾਂ ਹੀ ਪਿਆ ਜੀ, ਉਹੀ ਇਹਨਾਂ ਨੇ ਕੋਈ ਹਿਸਾਬ ਨਹੀਂ।
ਦੇਖੋ, ਜਿਹੜਾ ਬਾਰਾਂ ਹਜ਼ਾਰ ਕਰੋੜ ਦੀ ਗੱਲ ਆ, ਉਹ ਖਰਚ ਕਰਨ ਦੇ ਇੱਕ ਵਿਧੀ ਆ, ਨਿਯਮ ਨੇ, ਰੂਲਸ ਨੇ, ਉਹ ਸਰਕਾਰ ਲਾਗੂ ਨਹੀਂ ਕਰਦੀ, ਉਹ ਫਿਰ ਖਰਚਾ ਨਹੀਂ ਹੁੰਦਾ, ਤੇ ਬਿਨਾਂ ਨਿਯਮ ਲਾਗੂ ਕਰਿਆ ਉਹਦੇ 'ਤੇ ਦਵਾਨੀ ਨਹੀਂ ਖਰਚੀ ਜਾਂਦੀ। ਸੋ ਨਿਯਮਾਂ ਦੇ ਵਿੱਚ ਵੀ ਰਿਲੈਕਸੇਸ਼ਨ ਲੈਣ ਲਈ ਉਹ ਵੀ ਯਤਨ ਕਰਨੇ ਚਾਹੀਦੇ ਆ ਤਾਂ ਕਿ ਅਸੀਂ ਉਹ ਪੈਸਾ ਖਰਚ ਸਕੀਏ। ਸੋ ਮੇਰਾ ਮਤਲਬ ਕੁੱਲ ਮਿਲਾ ਕੇ ਕਹਿਣ ਤੋਂ ਇਹ ਆ ਵੀ ਦਿੱਲੀ ਕੋਲ ਪੰਜਾਬ ਦਾ ਪੱਖ ਰੱਖਣ ਲਈ ਸਾਨੂੰ ਸੁਹਿਰਦ ਹੋਣ ਦੀ ਲੋੜ ਆ। ਆ ਪੰਜਾਬ ਦੀ ਸਰਕਾਰ ਮੌਕਾ ਗੁਆ ਗਈ, ਫਾਇਦਾ ਨਹੀਂ ਲੈ ਸਕੀ ਪ੍ਰਧਾਨ ਮੰਤਰੀ ਦੀ ਫੇਰੀ ਦਾ। ਹੁਣ ਅੱਗੇ ਨੂੰ ਵੀ ਫੇਰ ਨੁਕਸਾਨ ਨਾ ਹੋਵੇ, ਅੱਗੇ ਨੂੰ ਵੀ ਜੇ ਬਚਣਾ।
ਜਿਹੜੇ ਦਰਿਆ ਹੈ ਪੰਜਾਬ ਦੇ, ਰਾਵੀ, ਬਿਆਸ ਹੈ, ਸਤਲੁਜ ਹੈ, ਘੱਗਰ ਹੈ, ਇਹਨਾਂ ਦਾ ਮੁਕੰਮਲ ਹੋਵੇ, ਉਹਦੇ ਲਈ ਕੋਈ ਬੰਨ ਬਣੇ ਬਣਾਵੇ ਸੈਂਟਰ ਤੋਂ ਕੋਈ ਮਸਲਾ ਹੈ ਉਹਦੇ ਨਾਲ?
ਬੰਨਾਂ ਦੇ ਨਾਲ ਨਾਲ ਮੈਂ ਤਾਂ ਸਮਝਦਾ ਜੇ ਅੱਜ ਭਾਖੜਾ ਡੈਮ, ਰਣਜੀਤ ਸਾਗਰ ਡੈਮ, ਪੌਂਗ ਡੈਮ ਦੀ ਗਾਰ ਕੱਢਣ ਦਾ ਕਾਨੂੰਨ 'ਚ ਸੋਧ ਕਰਕੇ ਜੇ ਗਾਰ ਕੱਢਣ ਦੀ ਵਿਧੀ ਵੀ ਬਣਾ ਲੈਣ, ਨਿਯਮ ਬਣਾ ਲੈਣ, ਤਾਂ ਮੈਂ ਸਮਝਦਾ ਬਹੁਤ ਵੱਡੀ ਪੱਚੀ ਪਰਸੈਂਟ ਪਾਣੀ ਦੇ ਭੰਡਾਰਨ ਦੀ ਕਪੈਸਿਟੀ ਵੱਧ ਸਕਦੀ ਆ। ਜਿਹੜਾ ਪਾਣੀ ਹੁਣ ਉਛਲ ਕੇ ਜਾਂਦਾ, ਗੇਟ ਖੋਲ੍ਹਣੇ ਪੈਂਦੇ ਆ, ਤੇ ਪੱਚੀ ਪਰਸੈਂਟ ਪਾਣੀ ਭਾਖੜਾ ਹੀ ਹੋਰ ਰੋਕ ਸਕਦਾ ਜੇ ਅਸੀਂ ਗਾਰ ਕੱਢੀਏ। ਸਾਡੇ ਚੈੱਕ ਡੈਮ ਨੇ ਉਨੱਤੀ ਉਨੱਤੀ ਚੈੱਕ ਡੈਮ ਨੇ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ, ਸਾਰੇ ਚੈੱਕ ਡੈਮ ਗਾਰੇ ਨਾਲ ਭਰੇ ਹੋਏ ਨੇ। ਜੇ ਉਹ ਚੈੱਕ ਡੈਮਾਂ ਵਿੱਚੋਂ ਗਾਰ ਕੱਢੀ ਜਾਵੇ ਤੇ ਜਿਹੜੇ ਪਾਈਪ ਰਾਹੀਂ ਅਸੀਂ ਪਾਣੀ ਸਿੰਚਾਈ ਲਈ ਵਰਤਦੇ ਹਾਂ, ਉਹ ਪਾਈਪਾਂ ਵਿੱਚੋਂ ਰੇਤ ਕੱਢੀ ਜਾਵੇ ਤਾਂ ਵੀ ਬਹੁਤ ਵੱਡਾ ਫਾਇਦਾ ਹੋ ਸਕਦਾ। ਸੋ ਸਾਨੂੰ ਇਸ ਤਰ੍ਹਾਂ ਦੀਆਂ ਯੋਜਨਾਵਾਂ ਤੇ ਕੰਮ ਕਰਨਾ ਪਏਗਾ, ਬਿਆਨਬਾਜ਼ੀ ਕਰਕੇ ਦੂਸ਼ਣਬਾਜ਼ੀ।
ਘੱਗਰ ਤਬਾਹੀ ਦਾ ਕਾਰਨ ਹੈ ਲੋਕਾਂ ਦਾ, ਜਿੰਨਾ ਨੁਕਸਾਨ ਘੱਗਰ ਕਰ ਰਿਹਾ ਹੈ ਉਹ ਕੋਈ ਨਹੀਂ। ਦੂਜੀ ਗੱਲ, ਸਰਕਾਰਾਂ ਕਰਕੇ ਹੀ ਸਾਰਾ ਕੁਝ ਹੋ ਰਿਹਾ। ਇਹ ਮੈਨ ਮੇਡ flood ਨੇ। ਜੇ ਕਿਤੇ ਸ਼ੁਰੂ ਦੇ ਵਿੱਚ ਅਸਲ ਅਸੂਲ ਕੀ ਹੈ ਕਿ ਜਿਹੜਾ ਡੈਮਾਂ ਦਾ ਪਾਣੀ ਹੈ ਪੱਚੀ ਪਰਸੈਂਟ ਹਮੇਸ਼ਾ ਚੱਲਣਾ ਚਾਹੀਦਾ। ਜਦੋਂ ਚੱਲਣਾ ਚਾਹੀਦਾ, ਲੋੜ ਹੁੰਦੀ ਹੈ, ਉਦੋਂ ਇਹ ਬਿਲਕੁਲ ਬੰਦ ਕਰ ਦਿੰਦੇ ਨੇ। ਜਿਹੜੇ ਦਰਿਆ ਨੇ ਉਹ ਖਾਲੀ ਰਹਿ ਜਾਂਦੇ ਨੇ। ਜੇ ਆਪਾਂ ਉਹਨਾਂ ਨੂੰ ਚੱਲਦੇ ਕੰਟੀਨਿਊਸਲੀ ਚੱਲੀਏ, ਪਤਾ ਹੈ ਮੌਸਮ ਦੱਸਦਾ ਹੈ ਕਿ ਸਾਉਣ ਦੇ ਵਿੱਚ ਮੀਂਹ ਪੈਣਾ ਹੈ, ਕਿੰਨਾ ਮੀਂਹ ਪੈਣਾ ਹੈ, ਕਿੰਨੀ ਕੁਆਂਟੀਟੀ ਹੋਣੀ ਉਹ ਵੀ ਪਤਾ ਹੈ, ਪਰ ਇਹ ਪਹਿਲਾਂ ਡੈਮਾਂ ਨੂੰ ਭਰ ਲੈਂਦੇ ਨੇ, ਫਿਰ ਲੋਕਾਂ ਦੀ ਤਬਾਹੀ ਦੇ ਲਈ ਖੁੱਲ੍ਹਾ ਛੱਡ ਦਿੰਦੇ ਨੇ।
ਪਰ ਜੇ ਸਰਕਾਰਾਂ ਸਿੰਸੀਅਰਲੀ, ਅੱਜ ਵੀ ਚਾਹੇ ਨਾਲ ਗੱਲ ਹੋਈ ਹੈ ਕਿ ਆਪਾਂ ਉਦੋਂ ਹੀ ਨਾ ਗੱਲ ਕਰੀਏ ਜਦੋਂ ਹੜ੍ਹ ਆ ਜਾਂਦਾ ਹੈ, ਜਦੋਂ ਆਪਾਂ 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 ਵੀ ਉਦੋਂ ਹੀ ਇਕੱਠੇ ਹੁੰਦੇ ਹਾਂ ਕਿ ਆਪਾਂ ਉਹ ਤੋਂ ਬਿਨਾਂ ਵੀ ਇਕੱਠੇ ਹੋ ਕੇ। ਦੇਖੋ, ਪਹਿਲੇ ਵੀ ਪ੍ਰਪੋਜ਼ਲ ਬਣਾਈ ਸੀ ਕਿ ਜੇ ਕਿੱਥੇ ਪਿੱਛੇ ਡੈਮ ਬਣ ਜਾਵੇ ਤੇ ਡੈਮ ਦੇ ਵਿੱਚੋਂ ਆਪਾਂ ਬਿਜਲੀ ਵੀ ਪੈਦਾ ਕਰ ਲਈਏ, ਉਹਦੇ ਨਾਲ ਆਪਾਂ ਨਹਿਰਾਂ ਕੱਢ ਕੇ ਲੋਕਾਂ ਨੂੰ ਇਰੀਗੇਸ਼ਨ ਦਾ ਕੰਮ ਲੈ ਲਈਏ, ਤੇ ਪਲੱਸ ਜਿੰਨਾ ਵੀ ਇਹ ਚਾਹੇ ਦਰਿਆ ਨੇ ਚਾਹੇ ਘੱਗਰ ਹੈ, ਇਹਨਾਂ ਦੇ ਜਿਹੜੇ ਬਰਮ ਨੇ ਉਹ ਤਕੜੇ ਕਰੀਏ। ਤਕੜੇ ਕੀ ਕਰੀਏ? ਉਹਨਾਂ ਦੇ ਸੜਕਾਂ ਬਣਾ ਦੇਣੀਆਂ ਚਾਹੀਦੀਆਂ ਨੇ, ਲੋਕ ਚੱਲਣ ਉਹਨਾਂ ਤੇ, ਨਾ ਤਾਂ ਉਹਦੇ ਨਾਲ ਦਵਾਈ ਹੋ ਜਾਂਦੀ ਹੈ, ਟੁੱਟਦਾ ਨਹੀਂ, ਤੇ ਚੈਨਲਾਈਜ਼ ਡੂੰਘੇ ਕਰ ਦਈਏ। ਅੱਜ ਕੀ ਹੈ, ਸਰਕਾਰ ਕਹਿੰਦੇ ਦੋ ਸੌ ਕਰੋੜ ਰੁਪਏ ਲਾਤਾ ਜੀ, ਢਾਈ ਸੌ ਕਰੋੜ ਰੁਪਏ ਕਾਹਦੇ ਲਾਤਾ? ਕੱਖ ਪੱਟਦੇ ਜੀ, ਕੱਖ ਹੀ ਪੱਟਦੇ ਨਾ। ਕੱਖ ਪੱਟਣ ਜਦੋਂ ਵੀ ਕਿਤੇ ਹੜ੍ਹ ਆਉਂਦੇ ਨੇ ਤਾਂ ਉਹਨਾਂ ਸਿਲਟ ਆਉਂਦੀ ਹੈ, ਸਿਲਟ ਆਉਂਦੀ ਹੈ, ਉਹਦੇ ਨਾਲ ਦਰਿਆ ਦੇ ਵਿੱਚ ਸਿਲਟ ਜੰਮ ਜਾਂਦੀ ਹੈ, ਪਾਣੀ ਦੀ ਨਿਕਾਸੀ ਘੱਟ ਜਾਂਦੀ ਹੈ। ਜੇ ਸਿਲਟ ਨੂੰ ਹਰ ਸਾਲ ਕੱਢਦੇ ਰਹੀਏ ਆਪਾਂ ਤਾਂ ਉਹਦੇ ਨਾਲ ਦਰਿਆ ਦਾ ਵਹਾਅ ਜਿਹੜਾ ਪੂਰਾ ਚੱਲਦਾ ਰਹਿੰਦਾ। ਦੇਖੋ, ਅਸੀਂ ਦਸ ਕਰੋੜ ਰੁਪਈਆ ਕਿਹਾ ਕਿ ਦਸ ਕਰੋੜ ਰੁਪਈਆ ਇਹਦੇ ਲਈ ਲਾਵਾਂਗੇ। ਇਹ ਡਿਊਟੀ ਬਣਦੀ ਹੈ, ਫਰਜ਼ ਬਣਦਾ। ਜੇ ਆਪਾਂ ਜਾ ਕੇ ਦਿੱਲੀ ਦੇ ਵਿੱਚ ਸੇਵਾ ਕਰ ਸਕਦੇ ਹਾਂ ਜਾਂ ਆਪਾਂ ਤਾਮਿਲਨਾਡੂ ਦੇ ਵਿੱਚ ਕਰ ਸਕਦੇ ਹਾਂ, ਇਹ ਆਪਣੇ ਘਰ ਹੈ, ਇੱਥੇ ਦੁੱਗਣੀ ਬਣਦੀ ਸੀਗੀ ਨਾ ਨਾ ਪੰਜਾਬ ਸਾਰੇ ਪੰਜਾਬ ਵਾਸਤੇ, ਸਾਰੇ ਪੰਜਾਬ ਵਾਸਤੇ। ਤੇ ਕੋਸ਼ਿਸ਼ ਕਰਾਂਗੇ ਕਿ ਵੀ ਜੋ ਵੱਧ ਤੋਂ ਵੱਧ ਹੋ ਸਕਦਾ ਉਹ ਕਰੀਏ। ਇਹ ਡਿਊਟੀ ਹੈ, ਇਹ ਕੋਈ ਅਹਿਸਾਨ ਨਹੀਂ, ਕੋਈ ਕੁਛ ਹੋਰ ਨਹੀਂ। ਜੇ ਗੁਰੂ ਮਹਾਰਾਜ ਨੇ ਬਾਬੇ ਨਾਨਕ ਨੂੰ ਦਿੱਤਾ ਹੈ ਤਾਂ ਆਪਾਂ ਉਹਦੇ ਵਿੱਚੋਂ ਕੁਝ ਦੇ ਸਕਦੇ ਹਾਂ। ਜੇ ਇਹ ਕਿੱਥੋਂ ਲਿਆ, ਕਿੱਥੋਂ ਹੈ? ਸੋਸਾਇਟੀ ਤੋਂ ਲਿਆ, ਪਰਮਾਤਮਾ ਤੋਂ ਲਿਆ। ਅਸੀਂ ਤਾਂ ਦਿੱਤੇ ਹੋਏ ਚੋਂ ਕੁਝ ਦੇ ਰਹੇ ਹਾਂ ਉਹਦੇ ਚੋਂ। ਸੋ ਇਹ ਆਪਣੀ ਡਿਊਟੀ ਬਣਦੀ ਹੈ, ਆਪਾਂ ਸਾਰੇ ਜਾਣੇ ਰਲ ਕੇ। ਇਹ ਜਦੋਂ ਹਾਲਾਤ ਖਰਾਬ ਹੁੰਦੇ ਨੇ, ਹੜ੍ਹ ਆਉਂਦੇ ਨੇ, ਇਹ ਇਕੱਲਾ ਹੀ ਨਹੀਂ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਦੁਕਾਨਦਾਰ ਦਾ ਵੀ ਨੁਕਸਾਨ ਹੁੰਦਾ ਹੈ, ਹਰ ਬੰਦੇ ਦਾ ਨੁਕਸਾਨ ਹੁੰਦਾ। ਸੜਕਾਂ ਟੁੱਟ ਜਾਂਦੀਆਂ ਨੇ, ਆਵਾਜਾਈ ਠੱਪ ਹੋ ਜਾਂਦੀ ਹੈ, ਕਿਸਾਨ ਦੀ ਜਿਹੜੀ ਖਰਚ ਕਰਨ ਦੀ ਹੈ ਉਹ ਘੱਟ ਜਾਂਦੀ ਹੈ, ਦੁਕਾਨ 'ਤੇ ਨਹੀਂ ਜਾਂਦੇ, ਉਹ ਸਮਾਨ ਨਹੀਂ ਖਰੀਦਦੇ। ਸੋ ਹਰ ਬੰਦੇ ਦਾ ਨੁਕਸਾਨ ਹੁੰਦਾ। ਸੋ ਆਪਾਂ ਨੂੰ ਸਾਰਿਆਂ ਨੂੰ ਸਾਰੇ ਇਕੱਠੇ ਹੋ ਕੇ ਜਦੋਂ ਹੜ੍ਹਾਂ ਤੋਂ ਬਾਅਦ ਦੇ ਵਿੱਚ ਬੈਠ ਕੇ ਪਲਾਨ ਕਰਨਾ ਚਾਹੀਦਾ ਹੈ। ਜਿਵੇਂ ਪ੍ਰਿੰਸੀਪਲ ਸਾਹਿਬ ਨੇ, ਇਹ ਸਾਰੇ ਜਿੰਨੇ ਸਿਆਣੇ ਬੰਦੇ ਨੇ, ਇਹਨਾਂ ਦੀ ਸਲਾਹ ਲੈਣ, ਇਹ ਜਿੰਨੇ ਪੜ੍ਹੇ ਲਿਖੇ ਨੇ, ਕੀ ਹੋ ਸਕਦਾ, ਸਾਰਿਆਂ ਦੀ ਰਾਏ ਦੇ ਵਿੱਚੋਂ ਕੁਝ ਨਾ ਕੁਝ ਨਿਕਲਦਾ। ਜੇ ਸਾਰੀਆਂ ਪਾਰਟੀਆਂ, ਜੇ ਆਪਾਂ ਸਾਰੇ ਪਾਰਟੀ ਦੀ ਮੀਟਿੰਗ ਗੱਲ ਕਰਦੇ ਹਾਂ, ਇਹ ਸਰਕਾਰਾਂ ਸਮਝਣ ਵੀ ਸਾਰਾ ਕੁਝ ਸਾਡੇ ਕੋਲ ਹੀ ਹੈ। ਸਰਕਾਰਾਂ ਇੰਨੀਆਂ ਸਿਆਣੀਆਂ ਨਹੀਂ ਹਨ ਕਿ ਉਹ ਸਾਰਾ ਕੁਝ ਸਾਂਭ ਲੈਣਗੇ। ਜੇ ਆਲ ਪਾਰਟੀ ਮੀਟਿੰਗ ਬੁਲਾਉਣਗੇ ਉਹ ਤਾਂ ਸਾਰੇ ਸਲਾਹ ਦੇਣਗੇ, ਕਾਮਨ ਸਲਾਹ ਦੇਣਗੇ, ਨੁਕਤਾਚੀਨੀ ਨਹੀਂ ਕਰਨਗੇ। ਨਹੀਂ ਤਾਂ ਕੋਈ ਸਰਕਾਰ ਕੰਮ ਕਰੇ, ਆਪਾਂ ਨੁਕਤਾਚੀਨੀ ਕਰਦੇ ਹਾਂ। ਜੇ ਉਹਨਾਂ ਨੂੰ ਵਿੱਚ ਬੁਲਾ ਲੈਣ, ਜਿਹੜਾ ਕਾਮਨ ਕਾਜ ਹੈ, ਸਾਰਿਆਂ ਦੇ ਭਲੇ ਦਾ ਕਾਜ ਹੈ, ਤਾਂ ਉਹਦੇ ਲਈ ਚੰਗਾ ਕੋਈ ਨਾ ਕੋਈ ਹੱਲ ਨਿਕਲ ਜਾਣਾ। ਜੋ ਹੱਲ ਇਹ ਲੋਕ ਕੱਢ ਸਕਦੇ ਨੇ ਉਹ ਸ਼ਾਇਦ ਸਰਕਾਰ ਨਹੀਂ ਕੱਢ ਸਕਦੀ, ਇੰਜੀਨੀਅਰ ਨਹੀਂ ਕੱਢ ਸਕਦੇ। ਜਿੰਨਾ ਇਹਨਾਂ ਨੂੰ ਪ੍ਰੈਕਟੀਕਲ 'ਚ ਵਿੱਚ ਪਤਾ ਹੈ, ਉਹ ਮੇਰਾ ਖਿਆਲ ਹੈ ਕੋਈ ਵੀ ਨਹੀਂ ਕਰ ਸਕਦਾ। ਸੋ ਆਪਾਂ ਸਾਰਿਆਂ ਨੂੰ ਰਲ ਕੇ ਕੰਮ ਕਰਨੇ ਚਾਹੀਦੇ, ਜਿਹਦੇ ਨਾਲ ਤਬਾਹੀ ਹੁੰਦੀ ਹੈ, ਨੁਕਸਾਨ ਹੁੰਦਾ ਲੋਕਾਂ ਦਾ। ਆਪਾਂ ਇਕੱਠੇ ਹੋਈਏ ਸਾਰੇ, ਇਹ ਤੋਂ ਬਾਅਦ ਦੇ ਵਿੱਚ ਬੈਠ ਕੇ ਪਲਾਨ ਕਰੀਏ। ਦੇਖੋ, ਜਦੋਂ ਹੜ੍ਹ ਆ ਜਾਂਦੇ ਨੇ ਫਿਰ ਤਾਂ ਇੱਕੋ ਗੱਲ ਹੁੰਦੀ ਹੈ ਵੀ ਬੰਨ੍ਹ ਮਾਰ ਦਿਓ, ਇੱਥੇ ਵੀ ਰੋਕ ਲਓ, ਇੱਥੇ ਵੀ ਰੋਕ ਲਓ। ਦੇਖੋ, ਮੈਂ ਤਾਂ ਇੱਕ ਗੱਲ ਦੇ ਹੱਕ 'ਚ ਹਾਂ ਵੀ ਹਰ ਬੰਦੇ ਨੂੰ ਮਦਦ ਕਰਨੀ ਚਾਹੀਦੀ ਹੈ, ਇੱਥੇ ਕਿੰਤੂ ਪਰੰਤੂ ਕੋਈ ਨਹੀਂ ਹੈ। ਜੇ ਐਸਜੀਪੀਸੀ ਦੇ ਰਹੇ ਨੇ ਤਾਂ ਐਸਜੀਪੀਸੀ ਨੂੰ ਦੇਣੇ ਚਾਹੀਦੇ ਨੇ ਉਹ। ਆਪ ਕਿਉਂ, ਅਸੀਂ ਕਿਉਂ ਉਹਦਾ ਕ੍ਰੈਡਿਟ ਲਈਏ?
ਤੇ ਇਹ ਐਸਜੀਪੀਸੀ ਵੀ ਕੰਮ ਕਰੇ। ਐਸਜੀਪੀਸੀ ਬਹੁਤ ਵੱਡਾ ਅਦਾਰਾ ਸਾਡਾ ਤੇ ਲੋਕਾਂ ਦੀ ਮਦਦ ਦੇ ਲਈ ਹਰ ਜਗ੍ਹਾ ਤੇ ਕਰਦਾ ਹੈ, ਚਾਹੇ ਬਾਹਰ ਹੋਵੇ, ਇੱਥੇ ਹੋਵੇ, ਹਰ ਜਗ੍ਹਾ ਤੇ ਮਦਦ ਕਰਦਾ ਹੈ। ਅੱਜ ਵੀ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਜਦੋਂ ਆਪਾਂ ਕੋਈ ਪੈਸੇ, ਚਾਹੇ ਸਰਕਾਰ ਹੈ ਚਾਹੇ ਐਜ ਮਿਸਯੂਜ਼ ਕਰਦੇ ਵਾ, ਇਹਨੂੰ ਮਿਸਯੂਜ਼ ਕਹਾਂਗੇ ਕਰਨ ਨੂੰ, ਉੱਥੇ ਫਿਰ ਕਿਤੇ ਨਾ ਕਿਤੇ ਕੁਤਾਹੀ ਹੁੰਦੀ ਹੈ। ਜਿਵੇਂ ਕੱਲ੍ਹ ਦੀ ਗੱਲ ਕਰਦੇ ਹਾਂ ਕਿ ਉਹ ਰਸੀਦ ਗੁਰਦੁਆਰਾ ਸਾਹਿਬ ਦੀ ਸੀ ਤੇ ਦੇ ਕੇ ਉਹਨਾਂ ਦਾ ਹਲਕਾ ਇੰਚਾਰਜ ਆ ਗਿਆ, ਤੇ ਉੱਥੇ ਜੇ ਹ- ਕੋਈ ਨਾ ਕੋਈ ਮੈਂਬਰ ਵੀ ਆ ਜਾਂਦਾ ਤਾਂ ਵੀ ਕੀ ਗਲਤੀ ਸੀ? ਆਪਾਂ ਆਪਣੇ ਕ੍ਰੈਡਿਟ ਲੈਣ ਪਿੱਛੇ ਵੱਡੇ ਵੱਡੇ ਕੰਮ ਕਰਦੇ ਹਾਂ, ਵੱਡੇ ਵੱਡੇ, ਉਹ ਤੋਂ ਇੱਧਰੋਂ ਲੈ ਲਓ, ਇੱਧਰੋਂ ਲੈ ਲਓ। ਤੇ ਆਪਣੀ ਡਿਊਟੀ ਇਹ ਬਣਦੀ ਹੈ ਕਿ ਆਪਾਂ ਲੋਕਾਂ ਦੇ ਭਲੇ ਦੀ ਗੱਲ ਕਰੀਏ। ਜੇ ਲੋਕਾਂ ਦੀ ਭਲਾ ਦੀ ਭਲੇ ਦੀ ਗੱਲ ਕਰੋਗੇ ਤਾਂ ਲੋਕ ਤੁਹਾਡੇ ਨਾਲ ਆਪਣੇ ਆਪ ਜੁੜ ਜਾਣਗੇ। ਇਹ ਮੈਂ ਵਹਿਮ ਹੀ ਹੈ ਕਿ ਵੀ ਅਸੀਂ ਕਿਤੋਂ ਪੈਸੇ ਇਕੱਠੇ ਕਰਕੇ, ਹੋਰ ਇਕੱਠੇ ਕਰਕੇ ਇੱਥੇ ਦੇ ਦਾਂਗੇ, ਸਾਨੂੰ ਕ੍ਰੈਡਿਟ ਮਿਲ ਜੂਗਾ। ਲੋਕ ਸਾਡੇ ਨਾਲ ਵੱਧ ਸਿਆਣੇ ਨੇ, ਵੱਧ ਜਾਣਦੇ ਨੇ, ਹਰ ਚੀਜ਼ ਦਾ ਪਤਾ ਉਹਨਾਂ ਨੂੰ ਕਿ ਕਿਹੜਾ ਬੰਦਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਇਹ ਲੋਕਾਂ ਤੋਂ ਕੋਈ ਭੁੱਲੀ ਗੱਲ ਨਹੀਂ ਹੈ। ਜੇ ਜੋ ਇਹ ਹੋ ਰਿਹਾ ਹੈ, ਜੇ ਐਡੀ ਗੱਲ ਹੁੰਦੀ ਫਿਰ ਅਸੀਂ ਇਲੈਕਸ਼ਨ ਕਿਉਂ ਹਾਰਦੇ? ਜੋ ਹਾਲਾਤ ਇਦਾਂ ਦੇ ਪੈਦਾ ਹੋਏ ਕਿਉਂ ਹੁੰਦੇ? ਫਿਰ ਹਾਲਾਤ ਪੈਦਾ ਨਹੀਂ ਸੀ ਹੋਣੇ। ਹਾਲਾਤ ਤਾਂ ਹੀ ਪੈਦਾ ਹੋਏ ਕਿ ਅਸੀਂ ਆਪਣੇ ਆਪ ਨੂੰ ਬਹੁਤ ਚਲਾਕ ਸਮਝਦੇ ਰਹੇ, ਬਹੁਤ ਚੁਸਤ ਸਮਝਦੇ ਰਹੇ ਕਿ ਜੋ ਅਸੀਂ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ, ਪਰ ਉਹਦਾ ਨੁਕਸਾਨ ਹੁੰਦਾ ਹੈ।
ਦੇਖੋ, ਮੈਂ ਪਹਿਲੀ ਗੱਲ ਤਾਂ ਧੰਨਵਾਦੀ ਹਾਂ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਹਿਬ ਦਾ ਤੇ ਰੱਖੜਾ ਸਾਹਿਬ ਦਾ, ਸਰਦਾਰ ਰਣਧੀਰ ਸਿੰਘ ਰੱਖੜਾ, ਉਹਨਾਂ ਦਾ ਨਾਲ ਆਏ ਹੋਏ ਕਰਤਾਰਪੁਰ ਸਾਹਿਬ ਦਾ, ਆਪਣੇ ਸ਼ੇਖੂਪੁਰਾ ਸਾਹਿਬ ਜਿੰਨੇ ਵੀ ਆਏ ਨੇ ਔਰ ਉਰੇ ਜਿਹੜੇ ਸਾਡੇ ਲੋਕਲ ਨੇ ਔਰ ਤੁਸੀਂ ਜਿਹੜੇ ਪ੍ਰੈਸ ਸਾਹਿਬਾਨ ਹੋ, ਤੁਹਾਡਾ ਸਾਰਿਆਂ ਦਾ ਇਸ ਗੱਲ ਤੇ ਧੰਨਵਾਦ ਹੈ ਵੀ ਤੁਸੀਂ ਇੱਥੇ ਇਹ ਚੱਲ ਕੇ ਆਏ ਤੇ ਤੁਸੀਂ ਕਵਰ ਕਰਨ ਆਏ। ਤੇ ਮੈਂ ਇੱਕੋ ਹੀ ਵਾਅਦਾ ਕਰਦਾ ਕਿ ਅਸੀਂ ਇਹ ਹੜ੍ਹ ਦੀ ਮੁਸੀਬਤ ਤੋਂ ਬਾਅਦ ਵੀ ਜਿਵੇਂ ਰੱਖੜਾ ਸਾਹਿਬ ਤੇ ਚੰਦੂ ਮਾਜਰਾ ਸਾਹਿਬ ਨੇ ਕਿਹਾ, ਉਸ ਤਰੀਕੇ ਨਾਲ ਅਸੀਂ ਇਹਦੇ ਸਥਾਈ ਹੱਲ ਲਈ ਤੇ ਸੰਗਤ ਨੇ ਜਿਵੇਂ ਇਕੱਠੇ ਹੋ ਕੇ ਇਹ ਜਿਹੜਾ ਜ਼ੋਰ ਮਾਰਿਆ ਹੈ, ਇਸ ਜ਼ੋਰ ਦੇ ਵਿੱਚ ਅਸੀਂ ਯੋਗਦਾਨ ਪਾਉਂਦੇ ਰਹਾਂਗੇ। ਅਸੀਂ ਮੁਸੀਬਤ ਦਾ ਜਾਂ ਟਾਈਮ ਨਿਕਲ ਜੂਗਾ, ਉਹ ਤੋਂ ਬਾਅਦ ਵੀ ਯੋਗਦਾਨ ਪਾਉਂਦੇ ਰਹਾਂਗੇ। ਔਰ ਇਸ ਦੁੱਖ ਸੁੱਖ ਦੀ ਘੜੀ ਦੇ ਵਿੱਚ ਅਸੀਂ ਹਮੇਸ਼ਾ, ਪਹਿਲਾਂ ਵੀ ਸਾਡਾ ਪਰਿਵਾਰ ਹਾਜ਼ਰ ਸੀਗਾ, ਲੂੰਬਾ ਪਰਿਵਾਰ, ਔਰ ਹੁਣ ਵੀ ਅਸੀਂ ਹਾਜ਼ਰ ਹਾਂ।
ਸਭ ਤੋਂ ਪਹਿਲਾਂ ਪ੍ਰੈਸ ਦਾ really grateful and thankful to all of you ਕਿ ਵੀ ਤੁਸੀਂ ਇਹ ਜਿਹੜੀ ਸੈਂਸਿਟਿਵ ਸਿਚੁਏਸ਼ਨ ਸਤਰਾਣਾ ਹਲਕੇ 'ਚ ਸਾਰੇ ਪਹੁੰਚੇ ਹੋ। ਤਾਂ ਮੈਂ ਦੇਖੋ ਕੋਈ ਇਹ ਨਹੀਂ ਕਿ ਵੀ ਸਾਰੇ ਤੁਸੀਂ ਬੈਠੇ ਹੋ, ਡਿਫਿਕਲਟ ਟਾਈਮ ਹੈ। ਵੀ ਸਭ ਤੋਂ ਪਹਿਲਾਂ ਇਹ ਜਿਹੜੀ ਇਨਸਾਨੀਅਤ ਦੇ ਤੌਰ ਤੇ ਸਾਰੇ ਪੰਜਾਬ 'ਚ ਜੇ ਦੇਖਿਆ ਜਾਏ, ਅਸੀਂ ਆਪਣੇ ਪਟਿਆ- ਪਟਿਆਲੇ ਜ਼ਿਲ੍ਹੇ 'ਚ ਇਸ ਗੱਲ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਜਿਹੜਾ ਰੱਖੜਾ ਪਰਿਵਾਰ ਨੇ ਦਸ ਕਰੋੜ ਰੁਪਇਆ ਦੇ ਕਰਕੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਆਪਣੇ ਇਲਾਕੇ ਵਾਸਤੇ ਜਿਹੜੀ ਪਹਿਲ ਕੀਤੀ ਹੈ, ਤਾਂ ਇਹ ਕੋਈ ਛੋਟੀ ਗੱਲ ਨਹੀਂ ਹੈ। ਠੀਕ ਹੈ, ਆਪਾਂ ਕਈ ਵਾਰ ਇਹ ਸੋਚਦੇ ਹਾਂ ਕਿਉਂਕਿ ਕਿਸੇ ਨੇ ਕਿਹਾ ਕਿ ਵੀ ਹਾਂ, ਉਹਦਾ ਬੜੱਪਣ ਹੈ, ਆਪਣੇ ਮੂੰਹ ਦਸਵੰਧ ਕੱਢ ਕੇ ਤੇ ਪੰਜਾਬ ਵਾਸਤੇ, ਇਨਸਾਨੀਅਤ ਵਾਸਤੇ, ਦੁੱਖ ਤਕਲੀਫ ਵਾਸਤੇ, ਬਾੜ੍ਹ ਰਾਹਤ ਮ- ਮਤਲਬ ਫਲੱਡਡ ਏਰੀਆ ਵਾਸਤੇ ਦੇਣ ਵਾਸਤੇ ਅਸੀਂ ਤਾਂ ਸਾਰਾ ਇਲਾਕਾ ਸਭ ਤੋਂ ਪਹਿਲਾਂ ਕਿ।
akali dal ਜਿਹੜਾ ਸਾਡਾ ਨਵਾਂ ਅਕਾਲੀ ਦਲ ਹੈ ਤੇ ਸਾਰਾ ਇਲਾਕਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹ ਹਮੇਸ਼ਾ ਪਹਿਲਾਂ ਵੀ ਕਰਦੇ ਰਹੇ ਨੇ, ਤੁਸੀਂ ਪਤਾ, ਚਾਹੇ ਕਿਸਾਨ ਅੰਦੋਲਨ ਸੀ ਚਾਹੇ ਕੋਈ ਸੀ। ਤੇ ਲੇਕਿਨ ਹੁਣ ਜਿਹੜੀ ਘੱਗਰ ਦੇ ਇਸ ਮੌਕੇ ਤੇ ਡੀਟੀਓ ਸਾਹਿਬ, ਰੱਖੜਾ ਸਾਹਿਬ, ਚੰਦੂ ਮਾਜਰਾ ਸਾਹਿਬ, ਸਾਰੀ ਲੀਡਰਸ਼ਿਪ, ਕਿਸਾਨ ਯੂਨੀਅਨ, ਪ੍ਰੈਸ, ਤੁਸੀਂ ਸਾਰੇ ਪਹੁੰਚੇ ਹੋ।
ਇਸ ਮਸਲੇ ਦੇ ਹੱਲ ਵਾਲੇ ਪਾਸੇ ਕੋਈ ਨਾ ਪੋਲੀਟੀਸ਼ੀਅਨ ਨੂੰ ਸਮਝੇ, ਨਾ ਕਿਸੇ ਹੋਰ ਨੂੰ। ਇਹਦਾ ਸਥਾਈ ਹੱਲ ਇਹ ਵੇ ਕਿ ਪਹਿਲਾਂ ਇਹ ਸਾਰੀ ਲੋਕਾਂ ਦੀ ਮਾਲਕੀ ਹੈ, ਮਾਲਕੀ ਹੈ, ਜਿਸ ਕਰਕੇ ਇਹਦੀ ਸਫਾਈ ਨਹੀਂ ਕਰਨ ਦਿੰਦੇ ਲੋਕ। ਉਹ ਕਰਨ ਕਿਉਂ ਦੇਣ? ਉਹਨਾਂ ਦੀ ਫ- ਫਸਲ ਬੀਜਦੇ ਨੇ। ਇਹ ਸਰਕਾਰ ਨੂੰ ਪਹਿਲਾਂ ਸਭ ਤੋਂ ਕੰਮ ਕਰਨਾ ਚਾਹੀਦਾ, ਜ਼ਮੀਨ ਸਾਰੀ ਅਕਵਾਇਰ ਕਰਨੀ ਚਾਹੀਦੀ ਹੈ, ਮੁਆਵਜ਼ਾ ਦੇਣਾ ਚਾਹੀਦਾ ਲੋਕਾਂ ਨੂੰ ਜਿਨ੍ਹਾਂ ਦੀ ਜ਼ਮੀਨ ਇਹਦੇ 'ਚ ਆਉਂਦੀ ਹੈ, ਔਰ ਫਿਰ ਇਹਦੀ ਮਿੱਟੀ ਅੰਦਰੋਂ ਪੁੱਟ ਕੇ ਬਾਹਰ ਸੁੱਟ ਦੇਣਾ, ਕੋਈ ਸਮ- ਕੋਈ ਸਮੱਸਿਆ ਹੀ ਕੋਈ ਨਹੀਂ।
ਇਹ ਇੰਨਾ ਹੱਲ ਹੈ ਬਸ ਇਹਦੇ।
ਹਾਂਜੀ।
ਸਰਕਾਰੀ ਮਤਲਬ ਕਿ ਐਕਵਾਇਰ ਹੋਵੇ ਨਾ।
ਡੂੰਗੀ ਹੋਵੇ ਯਾਰ, ਮਿੱਟੀ ਨਿਕਲ ਕੇ ਸਾਈਡ ਤੇ।
ਡੂੰਗੀ ਪਹਿਲਾਂ ਅਕਵਾਇਰ ਕਰਨ, ਕਿਉਂਕਿ ਜਿਸ ਦਾ ਖੇਤ ਹੈ, ਪਾਣੀ ਉਤਰਨਾ, ਲੋਕਾਂ ਨੇ ਖੇਤ ਬੀਜਣੇ ਨੇ, ਕੋਈ ਸਰੋਂ ਬੀਜ ਦੇਗਾ, ਕੋਈ ਕਣਕ ਬੀਜ ਦੇਗਾ। ਹੁਣ ਉਸ ਨੂੰ ਤੁਸੀਂ ਰੋਕ ਨਹੀਂ ਸਕਦੇ ਕਿਉਂਕਿ ਉਹਦੀ ਮਾਲਕੀ ਹੈ। ਇਸ ਕਰਕੇ ਜ਼ਮੀਨ ਅਕਵਾਇਰ ਕਰਨੀ ਚਾਹੀਦੀ।
ਜ਼ਮੀਨ ਹੈ ਜੀ, ਆਹ ਜਿਹੜੀ ਉਰਲੇ ਪਾਸੇ ਉਰਲੇ ਉਰਲਾ ਜਿਹੜਾ ਬੰਨਾ ਹੈ ਘੱਗਰ ਦਾ, ਇਹ ਸਰਕਾਰੀ ਹੈ।
ਹਾਂਜੀ, ਹਾਂਜੀ। ਨਹੀਂ, ਕਿਤੇ ਕਿਤੇ ਬਹੁਤ ਘੱਟ ਹੈ, ਜ਼ਿਆਦਾ ਜ਼ਿਆਦਾਤਰ ਮਾਲਕੀ ਹੈ, ਥੋੜੀ ਬਹੁਤ ਸ਼ਾਮਲਾਟ ਹੈ।
ਕਈ ਥਾਂ ਤੇ ਕਬਜ਼ੇ ਵੀ
ਬੰਨ ਸਰਕਾਰੀ
ਇੱਕ ਸਵਾਲ ਹੈ ਜੀ, ਇੱਕ ਸਵਾਲ ਹੈ।
ਕਈ ਥਾਵਾਂ ਤੇ ਕਬਜ਼ੇ ਵੀ।
ਹਾਂਜੀ।
ਜਿਵੇਂ ਇਸੇ ਘੱਗਰ ਚੋਂ ਰਸੌਲੀ ਤੋਂ ਪਿੱਛੇ ਬੈਕ ਸਾਈਡ ਜਾ ਕੇ ਪੁਰਾਣਾ ਘੱਗਰ ਚੱਲਦਾ ਸੀ।
ਹਾਂਜੀ।
ਅੱਜ ਸਰ- ਲੋਕਾਂ ਨੇ ਉਹਦੇ ਤੇ ਕਬਜ਼ਾ ਕੀਤਾ ਹੋਇਆ।
ਬਿਲਕੁਲ ਕਰਜ਼ਾ ਕਬ-
ਸਰਕਾਰਾਂ ਉਹ ਕਬਜ਼ਾ ਛਡਾਉਣ 'ਚ ਨਾਕਾਮ ਰਹੀਆਂ ਨੇ ਤੇ ਨਾਕਾਮ ਹੈ ਹੁਣ ਦੀ ਮੌਜੂਦਾ ਸਰਕਾਰ।
ਬਿਲਕੁਲ ਬਿਲਕੁਲ, ਸਾਡੇ ਕੋਲੋਂ
ਕੀ ਇਹ ਜਿਹੜੀਆਂ ਸਭ ਜਿਹੜੀਆਂ ਪਾੜ ਦੀਆਂ ਸ਼ਾਖਾਵਾਂ ਨੇ, ਉਹ ਕਿਉਂ ਨਹੀਂ ਚਾਲੂ ਹੁੰਦੀਆਂ?
ਦੇਖੋ ਜੀ, ਤੁਸੀਂ ਅਹ, ਵੇਖੋ, ਡੇਢ ਡੇਢ ਦੋ ਦੋ ਕਿੱਲਾ ਲੋਕਾਂ ਦੇ ਕੋਲ ਹੈ ਉਹ ਪਾੜੇ ਦਾ ਜੀ ਆ, ਸਾਡੇ ਨਾਲ ਸਾਡੇ ਤੇ ਕੋਲੋਂ ਹੀ ਲੰਘਦਾ ਹੈ। ਸਭ ਲੋਕਾਂ ਨੇ ਭਰਿਆ ਹੋਇਆ ਹੈ, ਸਭ ਲੋਕ ਜਿਹੜੇ ਫਸਲਾਂ ਬੀਜਦੇ ਨੇ। ਤੇ ਅੱਛਾ, ਫਿਰ ਸਰਕਾਰ ਸਰਕਾਰਾਂ ਨਿਕੰਮੀਆਂ ਕਿੰਨੀਆਂ ਨੇ। ਬੰਦਾ ਸਰਕਾਰ ਦੇ ਬੰਦੇ ਆਉਣਗੇ ਨਾ ਜੀ, ਸਾਡਾ ਇੰਨੇ ਸਾਲ ਤੋਂ ਕਬਜ਼ਾ ਹੈ, ਤੇ ਕਹਿਣਾ ਚਾਹੀਦਾ ਇੰਨੇ ਸਾਲ ਦਾ ਤੈਨੂੰ ਜੁਰਮਾਨਾ ਲਾਵਾਂਗੇ ਜਿੰਨਾ ਚਿਰ ਜਿੰਨਾ ਚਿਰ ਤੂੰ ਜ਼ਿਆਦਾ ਇਹ ਪੈਲੀ ਰੱਖੀ ਹੈ।
ਇਹਨਾਂ ਨੇ ਸਰਵੇ ਕਰਵਾਇਆ ਸੀ, ਪਰ ਜਿਹੜੇ ਧਨਾਡਾਂ ਦੇ
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.